ਅੱਜ ਦੋ ਫਰਵਰੀ ਆ ਭਰਾਵੋ, ਦੋ ਹਜ਼ਾਰ ਪੱਚੀ ਦਾ ਦਿਨ ਆ, ਦਿਨ ਐਤਵਾਰ ਆ। ਉਹ ਤਾਂ ਤਕਰੀਬਨ ਭਰਾਵੋ ਪਿਛਲੇ ਮਹੀਨੇ ਤੱਕ ਐਤਵਾਰ ਦੀ ਆਪਾਂ ਛੁੱਟੀ ਕਰਦੇ ਹੁੰਦੇ ਸੀਗੇ, ਕਿਉਂ ਹੁਣ ਸੀਜ਼ਨ ਜ਼ਿਆਦੇ ਆ, ਕਸਟਮਰ ਜ਼ਿਆਦੇ ਆ ਰਿਹਾ ਹੈਗਾ, ਉਹਦੇ ਕਰਕੇ ਐਤਵਾਰ ਦੀ ਛੁੱਟੀ ਬੰਦ ਆ ਭਰਾਵੋ, ਵੀ ਛੁੱਟੀ ਨਹੀਂ ਕਰਦੇ। ਐਤਵਾਰ ਨੂੰ ਵੀ ਤੁਸੀਂ ਆ ਸਕਦੇ ਹੋ। ਕਿਉਂ ਐਤਵਾਰ ਨੂੰ? ਕਿਉਂ ਹੁਣ ਜ਼ਿਮੀਂਦਾਰਾਂ ਨੂੰ ਟਰੈਕਟਰਾਂ ਦੀ ਜ਼ਿਆਦਾ ਜ਼ਰੂਰਤ ਆ, ਹਰ ਰੋਜ਼ ਹੀ ਸੇਲ ਕਰ ਰਹੇ ਆ। ਕਿਵੇਂ ਅੱਜ ਵੀ ਭਰਾਵੋ ਇੱਕ ਇਦੋਂ ਪਹਿਲਾਂ ਟਰੈਕਟਰ ਸੇਲ ਕਰਿਆ ਤੇ ਦੂਜੇ ਨੰਬਰ ਤੇ ਬਾਈ ਵਰਗੇ ਨੂੰ ਟਰੈਕਟਰ ਦਿੱਤਾ, ਤੀਜੇ ਨੰਬਰ ਤੇ ਸੁਖਵੰਤ ਚੱਕ ਸਿੱਧੋ ਕਹਿੰਦਾ ਵੀਡੀਓ ਬਣਾ ਰਿਹਾ, ਇਹਨੂੰ ਵੀ ਟਰੈਕਟਰ ਦੇ ਕੇ ਤੋਰਾਂਗੇ। ਕਿਉਂ ਪਿਛਲੇ ਮਹੀਨੇ ਵੀ ਤੁਹਾਡੀ ਕਿਰਪਾ ਨਾਲ ਭਰਾਵੋ ਆਪਾਂ ਸੈਂਤੀ ਟਰੈਕਟਰ ਸੇਲ ਕਰਿਆ ਆਪਣੇ ਟਰੈਕਟਰ ਵਾਲਿਆਂ ਨੇ। ਸੈਂਤੀ ਟਰੈਕਟਰ ਇੱਕ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਜਨਵਰੀ ਤੱਕ ਸੈਂਤੀ ਟਰੈਕਟਰ ਸੇਲ ਹੋ ਗਏ। ਅੱਜ ਚੌਥਾ ਟਰੈਕਟਰ ਸੇਲ ਕਰ ਰਹੇ ਹਾਂਗੇ ਦੁਆ ਸੁਖਵੰਤ ਨੂੰ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਭਰਾਵੋ ਵੀ ਤੁਸੀਂ ਵੀਡੀਓ ਵਗੈਰਾ ਸ਼ੇਅਰ ਕਰਦੇ ਹੋ। ਸਾਰੇ ਭਰਾ ਜਲਦ ਤੋਂ ਜਲਦ ਆ ਕੇ ਵੜੈਚ ਟਰੈਕਟਰ ਤੋਂ ਟਰੈਕਟਰ ਆ ਕੇ ਖਰੀਦੋ। ਬਹੁਤ ਟਰੈਕਟਰ ਵੜੈਚ ਟਰੈਕਟਰ ਤੇ ਆ ਚੁੱਕੇ ਆ। ਅੱਜ ਤੁੰਗ ਵਾਲੀ ਤੁੰਗ ਵਾਲੀ ਟਰੈਕਟਰ ਦਿੱਤਾਗਾ ਛੋਟੇ ਜਿਹੇ ਬੱਚੇ ਨੂੰ, ਤਾਸ਼ਵੀਰ, ਤਾਸ਼ਵੀਰ ਹੈ ਨਾ, ਤਾਸ਼ਵੀਰ ਸਿੰਘ ਮਾਨ ਨੂੰ ਟਰੈਕਟਰ ਦਿੱਤਾਗਾ। ਤੇ ਕਿਵੇਂ ਸੁਖਵੰਤ ਵਰਗੇ ਵੀ ਤਿੰਨੇ ਪਿਓ ਪੁੱਤੀ ਆਏ ਸੀਗੇ, ਉਸੇ ਲੋਟੀ ਬਾਈ ਗੁਰਵਿੰਦਰ ਬਾਈ ਗੁਰਵਿੰਦਰ ਸਿੰਘ ਮਾਨ ਤੇ ਬਾਈ ਦਾ ਨਾਮ ਗੁਰਮੀਤ ਗੁਰਮੀਤ ਸਿੰਘ ਮਾਨ, ਇਹਨਾਂ ਨੂੰ ਜ਼ਰੂਰ ਵਧਾਈਆਂ ਦਿਓ ਭਰਾਵੋ। ਕੋਈ ਵੀ ਸੰਦ ਬਾਈ ਆਪਦੇ ਘਰੇ ਵੱਡਾ ਸੰਦ ਲੈ ਕੇ ਆਂਦਾਗਾ, ਹਰੇਕ ਨੂੰ ਬਹੁਤ ਚਾਅ ਹੁੰਦਾਗਾ। ਇਸੇ ਉਸੇ ਚਾਅ ਦੇ ਤਹਿਤ ਹੀ ਇਹ ਵੀ ਅੱਜ ਟਰੈਕਟਰ ਲੈ ਕੇ ਚੱਲੇ ਆ, ਜ਼ਰੂਰ ਇਹਨਾਂ ਨੂੰ ਵਧਾਈਆਂ ਦਿਓ। ਆਹ ਆ ਬਾਈ ਦਾ ਪੋਤਾ ਗਾ ਤੇ ਆਹ ਮੁੰਡਾ ਗਾ, ਐਸ ਲੋਟੀ ਵੀ ਦਾਦੇ ਪੋਤੇ ਅਕਸਰ ਹੀ ਮੇਰੇ ਕੋਲੇ ਆਉਂਦੇ ਰਹਿੰਦੇ ਆ। ਉਦੋਂ ਬਾਅਦ ਪ੍ਰੀਤ ਮੁੰਡਾ ਪ੍ਰੀਤ ਮਾਨ ਖੜਾ ਗਾ ਤੇ ਉਹਦੇ ਡੈਡੀ ਦਾ ਨਾਮ ਦਰਸ਼ਨ ਸਿੰਘ ਮਾਨ। ਜੁਆਇੰਟ ਫੈਮਿਲੀ ਆ, ਬਹੁਤ ਖੁਸ਼ੀ ਹੋਈ, ਇੱਕ ਪਰਿਵਾਰ 'ਚ ਸਾਰੇ ਬਾਈ ਵਰਗੇ ਰਹਿੰਦੇ, ਜੁਆਇੰਟ ਹੀ ਫੈਮਿਲੀ। ਅੱਛਾ, ਇਕੱਠੀ ਕਰਦੇ ਹੋ ਖੇਤੀ ਸਾਰੀ। ਹਾਂ, ਇਹ ਮੁੰਡੇ ਨੂੰ ਤੁਸੀਂ ਜਾਣਦੇ ਹੋਵੋਗੇ, ਕੋਈ ਵੀਡੀਓ ਹਰੇਕ ਥਾਂ ਜਾਣਨੀ ਆ। ਤੇ ਉੱਤੇ ਬੈਠਾ ਮੁੰਡਾ ਸਰਪੰਚਾਂ ਦਾ, ਸਰਪੰਚ ਸਾਹਿਬ ਬੈਠੇ ਉੱਤੇ, ਮਨਿੰਦਰ ਸਿੰਘ ਸਰਪੰਚ। ਇਹ ਐਤਕੀ ਨਵੇਂ ਬਣੇ ਹੋ?
ਹਾਂਜੀ ਹਾਂਜੀ।
ਸਰਪੰਚ ਨੇ ਬਣੇ ਕਿ ਬਰਕਣਾ ਬਾਬਾ ਜ਼ੋਰ ਲੱਗਿਆ ਹੈ, ਪੂਰਾ ਲੱਗਿਆ, ਠੀਕ ਆ।
ਨਹੀਂ ਨਹੀਂ, ਪੂਰਾ ਜ਼ੋਰ ਲੱਗ ਗਿਆ।
ਉਹਨਾਂ ਉਹਨਾਂ ਦਾ ਜ਼ੋਰ ਲਾ ਕੇ ਵੀਡੀਓ ਵੀ ਸ਼ੇਅਰ ਕਰ ਦਿੰਦੇ ਨੇ ਕਿੰਨਾ ਜ਼ੋਰ ਲੱਗਿਆ, ਠੀਕ ਆ। ਹਰੇਕ ਦੇ ਘਰ ਘਰ ਵੀਡੀਓ ਇਹ ਪਹੁੰਚਦੀ ਕਰ ਦਿਓ, ਕਿਉਂ ਵੀਡੀਓ ਵਗੈਰਾ ਸ਼ੇਅਰ ਕਰਦੇ ਹੋ ਤਾਂ ਕਿਵੇਂ ਸੁਖਵੰਤ ਵਰਗੇ ਆਏ ਆ ਬਾਈ, ਬਾਈ ਨਾਲ ਆਇਆ, ਬਾਈ ਦੇ ਨਾਲ ਕੀ ਇੱਧਰ ਮਾਰੀ ਕੈਮਰਾ, ਹਰਪ੍ਰੀਤ ਸਿੰਘ ਆਇਆਗਾ ਚੱਕ ਸਿੱਧੂ ਤੋਂ।
ਹਰਪ੍ਰੀਤ ਸਿੰਘ। ਹਾਂਜੀ।
ਚੱਕ ਸੈਦੋ ਕਿਤੋਂ ਆਏ ਆ? ਕਿ ਉਸੇ ਲੜੀ ਤਹਿਤ ਹੀ ਬੰਦੇ ਆਈ ਜਾਂਦੇ, ਕਿਵੇਂ ਵੀਡੀਓ ਵਗੈਰਾ ਸ਼ੇਅਰ ਹੋਈ ਜਾਂਦੀ ਆ, ਅੱਗੇ ਬੰਦੇ ਜੁੜੀ ਜਾਂਦੇ ਆ। ਕਿਸੇ ਭਰਾ ਨੇ ਟਰੈਕਟਰ ਖਰੀਦਣਾ, ਕਿਸੇ ਰਿਸ਼ਤੇਦਾਰ ਨੇ ਖਰੀਦਣਾ, ਯਾਰ ਦੋਸਤ ਨੇ ਖਰੀਦਣਾਗਾ, ਕੋਈ ਬਾਹਰ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਕਿਤੇ ਵੀ ਬੈਠੇ, ਉਹਨਾਂ ਤੱਕ ਇਹ ਵੀਡੀਓ ਲਾਜ਼ਮੀ ਸ਼ੇਅਰ ਕਰਕੇ ਭਜਾ ਦਿਓ ਭਰਾਵੋ। ਇੱਧਰ ਮਾਰਦੇ ਕੈਮਰਾ ਸੁਖਵੰਤ। ਬਹੁਤ ਟਰੈਕਟਰ ਖੜੇ ਆ ਬੜੇ ਟਰੈਕਟਰ ਤੇ ਭਰਾਵੋ, ਛੱਤੀ ਤੀਹ ਅਰਜਨ, ਬਸ ਨੇੜੀ ਮੁੜੇ ਆਵਾਜ਼ ਨਹੀਂ ਆਉਣੀ ਕਿ ਹਰੇਕ ਪ੍ਰਕਾਰ ਦੀ ਟਰੈਕਟਰ ਖੜੇ ਆ, ਸਵਰਾਜ ਵਗੈਰਾ ਖੜੇ ਆ। ਕੋਈ ਵੀ ਟਰੈਕਟਰ ਖਰੀਦਣਾ ਤੁਸੀਂ, ਉਹ ਟਰੈਕਟਰ ਸਾਤੋਂ ਖਰੀਦ ਕੇ ਲਿਜਾ ਸਕਦੇ ਹੋ ਆਸਾਨ ਕਿਸ਼ਤਾਂ 'ਚ ਭਰਾਵੋ, ਕਿਉਂ ਜ਼ਿਮੀਂਦਾਰ ਕੋਲੇ ਇੱਕ ਵਾਰੀ ਇਕੱਠੇ ਪੈਸੇ ਲਾਉਣ ਨੂੰ ਨਹੀਂ ਹੁੰਦੇ। ਆਸਾਨ ਕਿਸ਼ਤਾਂ 'ਚ ਬੜੈਚ ਟਰੈਕਟਰ ਤੋਂ ਆ ਕੇ ਟਰੈਕਟਰ ਖਰੀਦੋ ਤੇ ਬਾਈ ਵਰਗਿਆਂ ਨੂੰ ਜ਼ਰੂਰ ਵਧਾਈਆਂ ਦਿਓ। ਤਾਸ਼ਵੀਰ ਤਾਸ਼ਵੀਰ ਸਿੰਘ ਮਾਨ ਨੂੰ, ਬਾਈ ਗੁਰਵਿੰਦਰ ਵਰਗਿਆਂ ਨੂੰ, ਸਾਰਿਆਂ ਨੂੰ ਜ਼ਰੂਰ ਵਧਾਈਆਂ ਦਿਓ, ਕਿਉਂ ਅੱਜ ਬਾਈ ਮੈਸੀ ਲੈ ਕੇ ਚੱਲੇ ਆ। ਵਧਾਈਆਂ ਬਾਈ ਸਾਡੇ ਕੋਲ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ, ਤੁਹਾਨੂੰ ਵੀ ਵਧਾਈਆਂ ਬਾਈ, ਤੈਨੂੰ ਵੀ ਪ੍ਰੀਤਮ ਸਿੰਘ ਬਹੁਤ ਬਹੁਤ ਵਧਾਈਆਂ। ਤੇ ਓਕੇ ਆਏ ਨੂੰ ਜ਼ਰੂਰ ਵਧਾਈਆਂ ਦਿਓ।
ਖੁਸ਼ ਆ ਕਿਹੜਾ ਟਰੈਕਟਰ ਲੱਗਿਆ? ਅੱਜ ਹੀ ਲੱਗਿਆ ਨਾ, ਕਿੱਥੇ ਲੱਗਿਆ ਨਾ ਆਪਣੀ ਅੱਜ ਹੀ ਲੱਗਿਆ ਨਾ? ਛੋਟਾ ਜਿਹਾ ਬੱਚਾ ਹੈਗਾ, ਇਹਨੂੰ ਵੀ ਤੇ ਬਾਈ ਗੁਰਵਿੰਦਰ ਬਹੁਤ ਬਹੁਤ ਵਧਾਈਆਂ। ਗੁਰਵਿੰਦਰ ਸਿੰਘ ਤੈਨੂੰ ਬਹੁਤ ਬਹੁਤ ਵਧਾਈਆਂ ਸਾਡੀ ਟੀਮ ਵੱਲੋਂ, ਵੜੈਚ ਟਰੈਕਟਰ ਦੀ ਵੱਲੋਂ, ਤੇ ਤੁਸੀਂ ਵੀ ਵਧਾਈਆਂ ਜ਼ਰੂਰ ਦਿਓ ਭਰਾਵੋ। ਦੋ ਸ਼ਬਦ ਹੀ ਲਿਖਣੇ ਹੁੰਦੇ ਆ। ਤੇ ਅੱਗੇ ਆ ਇੱਧਰ ਮਾਰੀ ਕੈਮਰਾ, ਆਹ ਟਰੈਕਟਰ ਦਿੱਤਾ ਇਹਨਾਂ ਨੂੰ ਮੈਸੀ ਪਚਾਨਵੇਂ ਸੌ। ਆਹ ਸਰਪੰਚਾਂ ਦਾ ਮੁੰਡਾ ਬੈਠਾ, ਕਿਵੇਂ ਖੁਸ਼ ਆ? ਹੋਰ ਕਿੰਨੇ ਕੁ ਦਵਾ ਕੇ ਲੈ ਕੇ ਜਾਏਂਗੇ ਸਾਤੋਂ?
ਬਥੇਰੇ, ਸਾਰੇ ਪਿੰਡ ਨੂੰ ਦਵਾ ਦਾਂਗੇ ਕੋਈ
ਸਾਰੇ ਪਿੰਡ ਨੂੰ। ਅੱਜ ਐ ਮੰਨ ਲਓ ਪਹਿਲਾਂ ਇੱਕ ਜਨਵਰੀ ਸਟਾਰਟ ਹੀ ਤੁੰਗ ਵਾਲੀ ਤੋਂ ਕਰੀ ਸੀ ਭਰਾਵੋ, ਤੁੰਗ ਵਾਲੀ ਪਿੰਡ ਤੋਂ ਸਟਾਰਟਿੰਗ ਕਰੀ ਸੀਗੀ। ਉਹਦੇ ਇੱਕ ਜਨਵਰੀ ਨੂੰ ਦੋ ਹਜ਼ਾਰ ਪੱਚੀ ਨੂੰ ਨਵਾਂ ਟਰੈਕਟਰ ਦਿੱਤਾ ਸੀ। ਅੱਜ ਫੇਰ ਫਰਵਰੀ 'ਚ ਇਹਨਾਂ ਕੋਲੇ ਟਰੈਕਟਰ ਚੱਲਿਆਗਾ। ਵੀ ਕੋਸ਼ਿਸ਼ ਕਰਾਂਗੇ ਵੀ ਤੁੰਗ ਵਾਲੀ ਕਿੰਨੇ ਵੇਚ ਦੇਗਾ ਸਾਲ 'ਚ? ਵੇਚ ਦੇਗਾ ਪੰਜ ਵੇਚ ਦੇਗਾ ਸਾਲ ਸਾਲ 'ਚ ਪੱਕਾ?
ਜਿੰਨੇ ਵੇਚ ਦਾਂਗੇ, ਵੇਚ ਦਾਂਗੇ, ਪੱਕੀ ਗੱਲ ਆ।
ਕਿਉਂ ਸਰਪੰਚਾਂ ਦਾ ਮੁੰਡਾ ਇੰਨੇ ਕੁ ਤਾਂ ਤੇਰਾ ਹੱਕ ਹੀ ਬਣਦਾ ਨਾ ਹੈ, ਇੰਨੇ ਕੁ ਤਾਂ ਜਾਣਦੇ ਹੋਣਗੇ ਹਨਾ।
ਕੋਈ ਗੱਲ ਨੀ।
ਇਹ ਜ਼ਰੂਰ ਭਰਾਵੋ ਆਹ ਟਰੈਕਟਰ ਦਿੱਤਾ ਇਹਨਾਂ ਨੂੰ ਮੈਸੀ ਪਚਾਨਵੇਂ ਸੌ, ਦੋ ਹਜ਼ਾਰ ਅਠਾਰਾਂ ਮਾਡਲ ਆ, ਬਹੁਤ ਵਧੀਆ ਸਾਫ਼ ਹਾਲਤ 'ਚ ਤੇ ਡਿੱਕ ਡੁੱਕ ਲੱਗਿਆ, ਕਨੋਪੀ ਵਗੈਰਾ ਲੱਗੀ ਆ। ਇਹ ਸਾਰੀ ਆਪਾਂ ਵਿੱਚ ਦੇ ਦਿੰਦੇ ਆ, ਇਹ ਸਮਾਨ ਵਗੈਰਾ ਕੋਈ ਰੱਖਦੇ ਨਹੀਂ। ਆ ਫੜੀ ਕੈਮਰਾ, ਸੁਖਵੰਤ ਨੂੰ ਵੀ ਲੈ ਲਈਏ ਵੀਡੀਓ 'ਚ। ਆਇਆ ਸੁਖਵੰਤ। ਕਿਉਂ ਭਰਾਵੋ ਉੱਤੇ ਕਿਵੇਂ ਟਰੈਕਟਰ ਆਉਂਦੇ ਆ, ਬਹੁਤ ਵਧੀਆ ਸਾਫ਼ ਹਾਲਤ 'ਚ ਆਇਆਗਾ। ਆ ਸੁਖਵੰਤ ਆ, ਇਹਨੂੰ ਡੇਢ ਸਾਲ ਹੋ ਗਿਆ ਪਹਿਲਾਂ ਟਰੈਕਟਰ ਲੱਗੇ ਨੂੰ।
ਹਾਂਜੀ, ਡੇਢ ਸਾਲ ਹੋ ਗਏ।
ਅੱਛਾ, ਅੱਜ ਫੇਰ ਆਇਆ ਸੁਖਵੰਤ ਨੂੰ, ਪਹਿਲਾਂ ਟਰੈਕਟਰ ਦਿੱਤਾ, ਫਿਰ ਉਹ ਕੱਟ ਕੇ ਤੇ ਅਸੀਂ ਦੁਬਾਰਾ ਤੋਂ ਫੇਰ ਆ ਗਏ ਸਾਡੇ ਕੋਲੇ। ਅੱਜ ਫੇਰ ਸੁਖਵੰਤ ਨਾਲ ਕੋਲੇ ਜਾ ਰਹੇ ਆ। ਉਸੇ ਕਰਕੇ ਵੀਡੀਓ ਕਰਕੇ ਭਰਾਵੋ ਬੰਦੇ ਜੁੜਦੇ ਆ, ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ। ਤੇਰਾ ਕਿਵੇਂ ਸਬੱਬ ਬਣਿਆ? ਪਹਿਲਾਂ ਵੀਡੀਓ ਤੋਂ ਆਇਆ ਸੀ ਕਿ ਊਂ ਜੰਕਸ਼ਨ ਹੋਈ ਸੀ?
ਪਹਿਲਾਂ ਵੀਡੀਓ ਤੋਂ ਆਇਆ ਸੀ ਜੀ।
ਅੱਛਾ, ਕਿਵੇਂ ਲੱਗਿਆ ਫਿਰ ਆਪਣਾ ਕਾਰੋਬਾਰ ਆਪਣੇ ਸੌਦੇ ਸੁਦੇ ਕਰ ਲਏ ਤੋਂ ਬਾਅਦ?
ਵੀ ਵਧੀਆ ਲੱਗਿਆ ਜੀ ਤੁਹਾਡਾ, ਕੋਈ ਬਾਹਲਾ ਵੀਹ ਹਜ਼ਾਰ ਦਾ ਕੋਈ ਫਰਕ ਹੈ ਜੀ ਵੀ ਆਪਣਾ ਬੈਨੀਫਿਟ ਨਾਲ ਤੁਸੀਂ ਦੇ ਦਿੰਦੇ ਆ।
ਵੀ ਬਾਹਲਾ ਫਰਕ ਨਹੀਂ ਹੈਗਾ, ਵੀ ਇਹ ਪੰਜਾਹ ਹਜ਼ਾਰ ਚ ਫਰਕ ਨਹੀਂ ਹੈਗਾ।
ਹਾਂਜੀ, ਅਸੀਂ ਪਹਿਲਾਂ ਤੁਹਾਡੇ ਤੋਂ ਲੈ ਕੇ ਗਏ ਸੀ ਜੀ ਇਹਨਾਂ ਤੋਂ, ਬਾਅਦ ਚ ਅਸੀਂ ਇਹਨਾਂ ਨੂੰ ਵਾਪਸ ਦਿੱਤਾ ਵੀਹ ਹਜ਼ਾਰ ਦੇ ਨਾਲ ਹੀ।
ਹਾਂ, ਵੀ ਸਾਢੇ ਛੇ ਸੱਤ ਲੱਖ ਵਾਲਾ ਟਰੈਕਟਰ ਸੀ, ਵੀ ਵੀਹ ਕੁ ਹਜ਼ਾਰ ਰੁਪਏ ਦੇ ਘਾਟੇ ਨਾਲ ਹੀ ਅਸੀਂ ਟਰੈਕਟਰ ਰੱਖ ਲਿਆ। ਬਾਹਲਾ ਫਰਕ ਨਹੀਂ ਪੈਂਦਾ ਭਰਾਵੋ ਸਾਡੇ ਰੇਟਾਂ 'ਚ। ਉਸ ਇਸੇ ਕਰਕੇ ਸਾਡੇ ਕੋਲ ਕਸਟਮਰ ਜ਼ਿਆਦਾ ਆਉਂਦਾ। ਮਾੜਾ ਇੱਧਰ ਆਇਓ ਬਈ, ਮਾੜਾ ਬਾਜ ਬੰਦ ਕਰਿਓ। ਆਹ ਟਰੈਕਟਰ ਦਿੱਤਾ ਗਿਆ, ਇੱਧਰ ਮਾਰੀ ਕੈਮਰਾ, ਦੋ ਹਜ਼ਾਰ ਤੇ ਅਠਾਰਾਂ ਮਾਡਲ ਮੈਸੀ ਪਚਾਨਵੇਂ ਸੌ ਦਿੱਤਾ ਹੈਗਾ। ਇਹੋ ਜਿਹਾ ਟਰੈਕਟਰ। ਕਿਵੇਂ ਖੁਸ਼ ਆ ਤੂੰ?
ਹਾਂਜੀ ਹਾਂਜੀ, ਪੂਰੇ ਖੁਸ਼, ਪੂਰਾ ਵਧੀਆ ਲੱਗਿਆ ਜੀ।
ਕਿਵੇਂ ਲੱਗਿਆ ਸਾਡੇ ਨਾਲ ਡੀਲ ਕਰਕੇ? ਖੁਸ਼ ਹੋ ਪੂਰੇ?
ਹਾਂਜੀ ਹਾਂਜੀ।
ਨਹੀਂ, ਉਹ ਅੱਜ ਦੇਖਣੀ ਆਏ ਸੀ ਕਿ ਲੈਣ ਆਏ ਸੀ ਟਰੈਕਟਰ?
ਨਹੀਂ, ਅੱਜ ਦੇਖਣੀ ਆਏ ਸੀਗੇ ਜੀ।
ਅੱਛਾ, ਵੀ ਉਹ ਦੇਖ ਆਉਣੇ ਜਾ ਕੇ ਹੈ।
ਹਾਂ ਬਾਬਾ ਕਨਫਰਮ ਵੀਡੀਓ ਦੇਖੀ, ਬਸ ਦੇਖਣੀ ਆਈ ਸੀ ਵੀ ਕਿੱਦਾਂ ਖੜਾ ਹੈਗਾ, ਕੋਈ ਵਧੀਆ ਲੱਗੇ।
ਨਹੀਂ ਫਿਰ ਹੁਣ ਸੌਦਾ ਕਿਵੇਂ ਫਿਰ ਆਇਆ ਜੀ ਜੇ ਕੋਈ ਕਰਿਆ ਇੱਕ ਮਿੰਟ ਜੀ ਵੀ ਆਪਾਂ ਲਈ ਜਾਂਦੇ ਆ।
ਹੁਣ ਇੱਥੇ ਆਪਣੀ ਸਰਵਿਸ ਹੀ ਵਧੀਆ ਜੀ, ਆਪਣਾ ਦਸ ਮਿੰਟਾਂ 'ਚ ਹੀ ਸੌਦਾ ਲੱਗ ਗਿਆ ਜੀ।
ਹਾਂ, ਦਸ ਮਿੰਟ 'ਚ ਹੀ ਲੱਗ ਗਿਆ ਹਨਾ।
ਹਾਂ, ਕੋਈ ਬਾਹਲੀ ਉਹ ਨਹੀਂ।
ਅਕਸਰ ਹੀ ਮੇਰੇ ਕੋਲੇ ਭਰਾ ਆਉਂਦੇ। ਭਰਾਵੋ ਜੇ ਤੁਸੀਂ ਵੀ ਆਉਣਾ ਤਾਂ ਜੇ ਦੇਖਣ ਆਉਣਾ, ਤਿਆਰੀ ਕਰਕੇ ਆਇਓ, ਤੁਹਾਡੇ ਘਰੇ ਸ਼ਾਮ ਨੂੰ ਟਰੈਕਟਰ ਭੇਜ ਹੀ ਦੇਵਾਂਗੇ। ਕਿਉਂ ਵੀ ਆ ਜ਼ਿਮੀਂਦਾਰ ਦਾ ਮੱਲੋ ਮੱਲੀ ਜੀ ਕਰਿਆ ਹੁੰਦਾ ਵੀ ਇੰਨੇ ਸਾਫ ਸੁਥਰੇ ਟਰੈਕਟਰ ਦੇਖ ਕੇ ਛੱਡਣ ਨੂੰ ਜੀ ਨਹੀਂ ਕਰਦਾ, ਜੀ ਨਹੀਂ ਕਰਦਾ ਛੱਡਣ ਨੂੰ ਵੀ ਲਈ ਜਾਈਏ ਨਾ।
ਹਾਂਜੀ ਹਾਂਜੀ, ਲਈ ਜਾਈਏ।
ਆਹ ਮੈਸੀ ਪਚਾਨਵੇਂ ਸੌ ਦਿੱਤਾ, ਦੇਖੋ ਭਰਾਵੋ ਕਿੰਨਾ ਨਵਾਂ ਟਰੈਕਟਰ ਆ, ਦੋ ਹਜ਼ਾਰ ਅਠਾਰਾਂ ਮਾਡਲ ਆ। ਆਹ ਦੇਖੋ ਵਿੱਚ ਮੈਂ ਮੂੰਹ ਦੇਖਦਾ ਕਿਵੇਂ ਸੀਸਾ ਚਮਕਦਾ ਹੁੰਦਾ ਹੈ, ਚਮਕਦਾ ਟਰੈਕਟਰ, ਬਹੁਤ ਸਾਫ ਹਾਲਤ 'ਚ ਟਰੈਕਟਰ ਤੇ ਦੋ ਹਜ਼ਾਰ ਅਠਾਰਾਂ ਮਾਡਲ ਆ, ਪੰਜਾਬ ਨੰਬਰ ਆ। ਇਹ ਟਰੈਕਟਰ ਤੁੰਗ ਵਾਲੀ, ਡਿਸਟ੍ਰਿਕਟ ਬਠਿੰਡਾ, ਡਿਸਟ੍ਰਿਕਟ ਬਠਿੰਡਾ ਦਾ ਬਹੁਤ ਵੱਡਾ ਪਿੰਡ ਆ, ਉੱਥੇ ਟਰੈਕਟਰ ਚੱਲਿਆ ਗਿਆ। ਜੇਕਰ ਤੁਸੀਂ ਵੀ ਕੋਈ ਟਰੈਕਟਰ ਖਰੀਦਣਾ, ਕਿਵੇਂ ਨੌ ਸੌ ਉਨੱਤਰ ਨੌ ਸੌ ਉਨੱਤਰ ਖੜੇ ਆ, ਇੱਧਰ ਆ ਨੇੜੇ।
ਨੌ ਸੌ ਉਣਹੱਤਰ ਖੜੇ ਆ, ਟੂ ਵੀਲ ਖੜੇ ਆ, ਫੋਰ ਵੀਲ ਖੜੇ ਆ, ਸਵਰਾਜ ਅੱਠ ਸੌ ਪਚਵੰਜਾ ਆਪਣੇ ਕੋਲੇ, ਮੰਨ ਲਓ ਬਾਈ ਮਾਡਲ, ਤੇਈ ਮਾਡਲ, ਐ ਮੰਨ ਲਓ ਤੇਈ ਮਾਡਲ ਖੜਾ, ਨੌ ਸੌ ਸੱਠ, ਨੌ ਸੌ ਸੱਠ ਬਹੁਤ ਨਵਾਂ ਟਰੈਕਟਰ ਖੜਾ ਭਰਾਵੋ, ਬਹੁਤ ਨਵਾਂ ਟਰੈਕਟਰ ਖੜਾ ਗਾ ਵੀ ਨੌ ਸੌ ਸੱਠ ਦੋ ਹਜ਼ਾਰ ਤੇ ਸੋਲਾਂ ਮਾਡਲ ਆ, ਮੋਡੀਫਾਈ ਹੋਇਆ, ਮੋਡੀਫਾਈ ਹੋਇਆ ਟਰੈਕਟਰ ਆ ਭਰਾਵੋ, ਮੋਡੀਫਾਈ ਇਹ ਦੋ ਹਜ਼ਾਰ ਸੋਲਾਂ ਮਾਡਲ ਹੈ। ਕਿਸੇ ਭਰਾ ਨੇ ਟਰੈਕਟਰ ਲੈਣਾਗਾ ਤਾਂ ਜ਼ਰੂਰ ਮਾੜਾ ਚੁੱਪ ਕਰੋ ਬਈ। ਜੇ ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਲੈਣਾ ਤਾਂ ਭਰਾਵੋ ਇਹ ਟਰੈਕਟਰ ਸਾਥੋਂ ਵੜੈਚ ਟਰੈਕਟਰ ਤੋਂ ਆ ਕੇ ਲਿਆ ਸਕਦੇ ਹੋ। ਦੋ ਹਜ਼ਾਰ ਸੋਲਾਂ ਮਾਡਲ ਦਾ ਟਰੈਕਟਰ, ਉੱਤੇ ਕਨੋਪੀ ਵਗੈਰਾ ਲੱਗੀ ਹੈ। ਕਾਫੀ ਗਿਣਤੀ ਹੋਰ ਬਾਹਰ ਟਰੈਕਟਰ ਵੀ ਖੜੇ ਆ। ਸਾਡੇ ਨਾਲ ਇਹ ਨੰਬਰ ਤੇ ਸੰਪਰਕ ਕਰ ਲਓ। ਮੇਰਾ ਨੰਬਰ ਆ ਗਿਆ ਅੱਸੀ ਪੰਜ ਸੰਤਾਲੀ ਜ਼ੀਰੋ ਜ਼ੀਰੋ ਨੌ ਸੌ। ਤੇ ਇੱਧਰ ਵੀ ਮਰਾ ਦੇ ਕੈਮਰਾ ਮੜਾ ਆ, ਮੜਾ ਵਿੱਚ ਚੁੱਪ ਕਰੋ, ਉਹਨੇ ਵੀਡੀਓ ਪਾ ਜਾਂਦੀ ਹੈ। ਅੱਗੇ ਆ ਗਿਆ ਛੱਤੀ ਤੀਹ, ਛੱਤੀ ਤੀਹ ਦੋ ਹਜ਼ਾਰ ਦੋ ਹਜ਼ਾਰ ਤੇ ਇਹ ਹੈਗਾ ਇੱਕੀ ਮਾਡਲ। ਅਰਜਨ ਨੋਵੋ ਆ ਗਿਆ, ਅੱਠ ਸੌ ਪਚਵੰਜਾ ਆ ਗਏ, ਅਰਜਨ ਮੈਟ ਆ ਗਿਆ, ਸੱਠ ਪਚਵੰਜਾ ਆ ਗਏ, ਚੌਦਾਂ ਮਾਡਲ, ਅਠਾਰਾਂ ਮਾਡਲ ਤੇ ਦੋ ਚੌਦਾਂ ਮਾਡਲ ਆ। ਆਹ ਨੰਬਰ ਆ ਭਰਾਵੋ, ਸਾਡੇ ਦਿੱਤੇ ਹੋਏ ਨੰਬਰਾਂ ਤੇ ਤੁਸੀਂ ਸੰਪਰਕ ਕਰਾ ਕੇ ਕਰਕੇ ਟਰੈਕਟਰ ਖਰੀਦ ਕੇ ਲਿਆ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰੋ ਤੇ ਕਮੈਂਟ ਕਰ ਦਿਓ। ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਦੀ ਕਰਨੀ। ਧੰਨਵਾਦ, thank you. Kulwant Singh Kanti ਨੇ ਵੀਡੀਓ ਬਣਾਈ ਹੈ, ਧੰਨਵਾਦ ਇਹਦਾ ਵੀ। ਆਹ ਨੰਬਰ ਦਿੱਤੇ ਹੋਏ ਆ ਭਰਾਵੋ, ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ। Thank you.